ਉਹ ਜਨਾਬ, ਥਾਣੇ 'ਚ ਲੰਗਰ ਲੱਗ ਗਿਆ, ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ। ਜਨਾਬ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਐਸੇ ਖੁਸ਼ੀ 'ਚ ਇੱਕ ਗਾਣਾ ਗਾਣਾ ਚਾਹੁੰਦਾ ਥਾਣੇ ਤੇ।
ਉਹ ਮਹਿੰਦਰ ਸਿੰਘ, ਗਾ ਕੇ ਸੁਣਾ ਤੂੰ ਕੀ ਗਾਣਾ ਚਾਹੁੰਦਾ?
ਸੁਣੋ ਜਨਾਬ। ਕੱਟਦਾ ਫਿਰੇ ਦੇਖੋ ਕੱਟਦਾ ਫਿਰੇ, ਮੁਨਸ਼ੀ ਸਲਾਦ ਸਾਡਾ ਕੱਟਦਾ ਫਿਰੇ।
ਮੁਨਸ਼ੀ ਸਲਾਦ ਸਾਡਾ ਕੱਟਦਾ ਫਿਰੇ।
ਦਾਲ ਖਾਣ ਵਾਲੀ ਉਂਗਲੀਆਂ ਚੱਟਦਾ ਫਿਰੇ ਉਹ ਅੱਜ ਥਾਣੇ 'ਚ।
ਥਾਣੇ 'ਚ ਲੰਗਰ ਦੇਖੋ ਪੱਕਦਾ ਫਿਰੇ ਉਹ ਅੱਜ ਥਾਣੇ 'ਚ।
ਹੋ ਥਾਣੇ 'ਚ ਲੰਗਰ ਸਾਡੇ ਪੱਕਦਾ ਫਿਰੇ ਉਹ ਅੱਜ ਥਾਣੇ 'ਚ।
ਥਾਣੇ 'ਚ ਲੰਗਰ ਦੇਖੋ ਪੱਕਦਾ ਫਿਰੇ ਉਹ ਸਾਡੇ ਥਾਣੇ 'ਚ।
ਅਸੀਂ ਥਾਣੇ ਵਿੱਚ ਪੰਡਤ ਬੁਲਾਇਆ ਸੀ।
ਅਸੀਂ ਥਾਣੇ ਵਿੱਚ ਪੰਡਤ ਬੁਲਾਇਆ ਸੀ।
ਸਾਡੇ ਸਾਹਿਬ ਉਹਨਾਂ ਹੱਥ ਵੀ ਦਿਖਾਇਆ ਸੀ।
ਹੌਲਦਾਰ ਤੂੰ ਵੀ ਹੱਥ ਦਿਖਾਇਆ ਸੀ।
ਅੱਜ ਥਾਣੇ 'ਚ ਖਵਾਣੀਆਂ ਨੇ ਰੋਟੀਆਂ, ਜਿਹੜਾ ਖਾਂਦਾ ਨਹੀਂ ਉਹਦੇ ਮਾਰ ਸੋਟੀਆਂ।
ਜਿਹੜਾ ਖਾਂਦਾ ਨਹੀਂ ਉਹਦੇ ਮਾਰੋ ਸੋਟੀਆਂ।
ਕੈਦੀ ਡਰਦਾ ਮਾਰਾ ਪੰਜ ਪੰਜ ਛੱਕਦਾ ਫਿਰੇ ਉਹ ਅੱਜ ਥਾਣੇ 'ਚ।
ਥਾਣੇ 'ਚ ਲੰਗਰ ਦੇਖੋ ਪੱਕਦਾ ਫਿਰੇ ਉਹ ਸਾਡੇ ਥਾਣੇ 'ਚ।
ਹੋ ਥਾਣੇ 'ਚ ਲੰਗਰ ਸਾਡੇ ਪੱਕਦਾ ਫਿਰੇ ਉਹ ਸਾਡੇ ਥਾਣੇ 'ਚ।
ਥਾਣੇ 'ਚ ਲੰਗਰ ਦੇਖੋ ਪੱਕਦਾ ਫਿਰੇ ਉਹ ਸਾਡੇ ਥਾਣੇ 'ਚ।
ਉਹ ਦਾਲ ਚੋਲ ਵੰਡੋ ਭਰ ਭਰ ਕੜਛੀ।
ਦਾਲ ਚੌਲ ਵੰਡੋ ਭਰ ਭਰ ਕੜਛੀ।
ਜਿਹੜਾ ਖਾਈ ਜਾਂਦਾ ਉਹਦੀ ਕੱਟੋ ਪਰਚੀ।
ਜਿਹੜਾ ਖਾਈ ਜਾਂਦਾ ਉਹਦੀ ਕੱਟੋ ਪਰਚੀ।
ਹੋ ਜਿੰਨੇ ਹੋਣਗੇ ਰੁਪਈਏ ਆਪਾਂ ਸਾਂਭਣੇ, ਜਿੱਤੋਂ ਪੈਸੇ ਹੈ ਨਹੀਂ ਉਹਨੇ ਭਾਂਡੇ ਮਾਂਜਣੇ।
ਜਿੱਤੋਂ ਪੈਸੇ ਹੈ ਨਹੀਂ ਉਹਨੇ ਭਾਂਡੇ ਮਾਂਜਣੇ।
ਉਹ ਸੇਵਾਦਾਰ ਵਾਣ ਮੁੰਸ਼ੀ ਸਾਡਾ ਜੱਚਦਾ ਫਿਰੇ ਉਹ ਅੱਜ ਥਾਣੇ 'ਚ।
ਥਾਣੇ 'ਚ ਲੰਗਰ ਦੇਖੋ ਪੱਕਦਾ ਫਿਰੇ ਉਹ ਅੱਜ ਥਾਣੇ 'ਚ।
ਸਾਹਿਬ ਜੀ, ਥਾਣੇ 'ਚ ਲੰਗਰ ਸਾਡੇ ਪੱਕਦਾ ਫਿਰੇ ਉਹ ਸਾਡੇ ਥਾਣੇ 'ਚ।